ਬੀਤੀ ਰਾਤ ਜਲੰਧਰ ਦੇ ਸਰਕਾਰੀ ਹਸਪਤਾਲ 'ਚ ਆਕਸੀਜਨ ਬੰਦ ਹੋਣ ਨਾਲ ਤਿੰਨ ਮਰੀਜ਼ਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਵੱਡੀ ਲਾਪਰਵਾਹੀ ਕਾਰਨ ਵਿਰੋਧੀ ਪਾਰਟੀਆਂ ਨੇ ਭਗਵੰਤ ਸਰਕਾਰ ਨੂੰ ਘੇਰ ਲਿਆ ਹੈ। ਜਦੋਂ ਕੱਲ੍ਹ ਰਾਤ ਇਹ ਘਟਨਾ ਵਾਪਰੀ ਤਾਂ ਉਸ ਸਮੇਂ ਭਾਜਪਾ ਦੇ ਲੀਡਰ ਸੁਸ਼ੀਲ ਕੁਮਾਰ ਤੇ sheetal angural ਵੀ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਇਸ ਸਾਰੀ ਘਟਨਾ ਨੂੰ ਪ੍ਰਸ਼ਾਸਨ ਦੀ ਲਾਪਰਵਾਹੀ ਦੱਸਦੇ ਹੋਏ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ sheetal angural ਨੇ ਨਿਸ਼ਾਨੇ ਸਾਧਦੇ ਹੋਏ ਕਿਹਾ,
ਜਿਹੜੀ ਸਿਵਲ ਦੀ ਸਾਰੀ ਟੀਮ ਦੀ ਜਿਹੜੀ ਨਲਾਇਕੀ ਕਹਿ ਸਕਦੇ ਆ। ਇੱਕ ਜਿਹੜਾ ਲੜਕਾ ਉਹ ਬਸਤੀ ਬਾਬਾ ਖੇਲ ਦਾ ਮਰਿਆ, ਉਹਦੀ ਤੀਹ ਸਾਲ ਦੀ ਉਮਰ ਹੈ। ਤੇ ਮੈਨੂੰ ਲੱਗਦਾ ਇਮੀਡੀਏਟ ਜਿਹੜੀ ਸਿਵਲ ਦੇ ਜਿਹੜੇ ਜਿੰਨੇ ਵੀ ਅਧਿਕਾਰੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਦੇ ਦੋ ਦਿਨ ਪਹਿਲੇ ਇੱਥੇ ਕਹਿ ਗਈ ਹੈ ਕਿ ਜਿਹੜੀ ਉਹਨਾਂ ਦੀ ਸਵਾਸਥ, ਜਿਹੜੀ ਉਹਨਾਂ ਦੀ ਕ੍ਰਾਂਤੀ ਚੱਲ ਰਹੀ ਸੀ, ਉਹਨਾਂ ਦੇ ਮੰਤਰੀ ਵੀ ਆਏ ਸੀ, ਉਹਨਾਂ ਦੇ ਹਲਕਾ ਇੰਚਾਰਜ ਵੀ ਇੱਥੇ ਆਏ ਸੀ, ਉਹਨਾਂ ਦੀ ਕ੍ਰਾਂਤੀ ਦੇਖੋ ਅੜਤਾਲੀ ਘੰਟੇ ਬਾਅਦ ਹੀ ਨਿਕਲ ਗਈ ਹੈ।
ਸਿੱਧੀ ਕਿਹੜੀ ਕਹਿੰਦੇ ਕਮੇਟੀ ਬਣਾਈ ਗਈ ਆ ਹੁਣ, ਕੀ ਮਤਲਬ ਗਲਤੀ ਹੈ ਤੇ ਤਾਂ ਹੀ ਬਣਾਈ।
ਉਹ ਕਮੇਟੀ ਸਾਰੀ ਹਵਾ ਦੇ ਵਿੱਚ ਹੈ। ਇਮੀਡੀਏਟ ਕਾਰਵਾਈ ਹੋਣੀ ਚਾਹੀਦੀ ਹੈ, ਇਮੀਡੀਏਟ ਐਮਐਸ ਸਸਪੈਂਡ ਹੋਣਾ ਚਾਹੀਦਾ, ਇਹਨਾਂ ਦੇ ਸਾਰੇ ਸਟਾਫ ਮੈਂਬਰ ਹੋਣੇ ਚਾਹੀਦੇ ਆ। ਇਹ ਕਿਸੇ ਦੇ ਪਰਿਵਾਰ ਨਾਲ ਜਿਹੜਾ ਇਹਨਾਂ ਨੇ ਖੇਡਿਆ, ਖੇਲ ਖੇਡਿਆ ਗਿਆ। ਇਸ ਕਰਕੇ ਦੋ ਦਿਨ ਪਹਿਲੇ ਵੀ ਮੰਤਰੀ ਇੱਥੇ ਆਏ ਆ, ਭਾਸ਼ਣ ਦਿੱਤੇ ਵੱਡੇ ਵੱਡੇ ਕਿ ਸਾਡੀ ਜਿਹੜੀ ਜਿਹੜੀ ਹੈਲਥ ਕ੍ਰਾਂਤੀ ਉਹਨਾਂ ਦੀ ਤੁਹਾਡੇ ਸਾਹਮਣੇ ਅੱਜ।
लेकिन अगर बात की जाए तो जैसे बताया गया है कि कहते टेक्निकली फॉल्ट आया है इसमें, टेक्निकली फॉल्ट मानते हैं आप?
ਸ਼ੀਤਲ ਜੀ, ਨਿਤਿਨ ਕੋਹਲੀ ਜੀ ਜਿਹੜੇ ਨਜ਼ਰ।
टेक्निकल फॉल्ट ने तीन लोगों की जान ली है। कौन जिम्मेवार है? सरकार जिम्मेवार है, प्रशासन जिम्मेवार है, सिविल की टीम जिम्मेवार, कौन जिम्मेवार है? कोई तो अपने भले। जब दो दिन पहले आते हैं इनके मंत्री, इनके हल्का इंचार्ज आते हैं, तब नई चादरें पड़ जाती हैं बेड पे, तभी सफाई हो जाती है। तब आम आदमी पार्टी उनकी जो क्रांति दिख रही है, उनकी जो क्रांति, उनका हेल्थ क्रांति, उनकी जो हेल्थ उनका सिस्टम है फेलियर।
ਆਮ ਆਦਮੀ ਪਾਰਟੀ ਦਾ ਕੋਈ ਵੀ ਬੰਦਾ ਜਾਂ ਲੀਡਰ ਇੱਥੇ ਨਹੀਂ ਪਹੁੰਚਿਆ।
ਹਸਪਤਾਲ ਕਾਂਡ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਘਟਨਾ ਦੀ ਸਖਤ ਨਿੰਦਿਆ ਕੀਤੀ ਹੈ ਤੇ ਪੰਜਾਬ ਸਰਕਾਰ ਤੇ ਸਖਤ ਨਿਸ਼ਾਨੇ ਸਾਧੇ ਨੇ। ਜਲੰਧਰ ਸਿਵਲ ਹਸਪਤਾਲ ਦੇ ਆਈਸੀਯੂ 'ਚ ਆਕਸੀਜਨ ਬੰਦ ਹੋਣ ਕਾਰਨ ਤਿੰਨ ਜਾਨਾਂ ਗਈਆਂ। ਇਹ ਕੋਈ ਤਕਨੀਕੀ ਗੜਬੜ ਨਹੀਂ ਸੀ, ਇਹ ਸਰਕਾਰੀ ਨਾਕਾਮੀ ਦਾ ਸਿੱਧਾ ਸਬੂਤ ਹੈ। ਜਦੋਂ ਮਰੀਜ਼ ਸਾਹ ਲੈਣ ਲਈ ਤੜਫ ਰਹੇ ਸਨ, ਆਮ ਆਦਮੀ ਪਾਰਟੀ ਦੀ ਸਰਕਾਰ ਕਰੋੜਾਂ ਰੁਪਏ ਦੇ ਇਸ਼ਤਿਹਾਰਾਂ ਤੇ ਖਰਚ ਕਰ ਰਹੀ ਸੀ। ਜੇ ਇਹ ਪੈਸਾ ਮਸ਼ਹੂਰੀਆਂ ਦੀ ਬਜਾਏ ਆਕਸੀਜਨ ਬੈਕਅਪ ਤੇ ਲਗਾਇਆ ਜਾਂਦਾ ਤਾਂ ਇਹ ਤਿੰਨ ਜਾਨਾਂ ਬਚ ਸਕਦੀਆਂ ਸਨ। ਹੁਣ ਜ਼ਿੰਮੇਵਾਰੀ ਕਿਸ ਦੀ ਹੋਏਗੀ? ਭਗਵੰਤ ਮਾਨ, ਡਾਕਟਰ ਬਲਬੀਰ ਸਿੰਘ? ਤਾਂ ਇਹ ਸਭ ਬਿਆਨ ਭਗਵੰਤ ਮਾਨ ਖਿਲਾਫ ਵਿਰੋਧੀਆਂ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਸਿਵਲ ਹਸਪਤਾਲ 'ਚ ਹੋਏ ਇਸ ਕਾਂਡ ਤੋਂ ਬਾਅਦ ਆਪ ਦੇ ਮੰਤਰੀ ਬਲਬੀਰ ਸਿੰਘ ਵੀ ਉੱਥੇ ਪਹੁੰਚੇ, ਜਿੱਥੇ ਉਹਨਾਂ ਨੇ ਇਸ ਘਟਨਾ ਦਾ ਜਾਇਜ਼ਾ ਲਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।